Star News Punjabi TV ਵੱਲੋਂ ਟਰੈਵਲ ਏਜੰਟਾਂ ਖਿਲਾਫ ਚਲਾਈ ਗਈ ਮੁਹਿੰਮ ਦਾ ਵੱਡਾ ਅਸਰ ਸਾਹਮਣੇ ਆਇਆ ਹੈ। ਸਾਡੇ ਵੱਲੋਂ ਚਲਾਏ ਗਏ ਖੁਲਾਸੇ ਅਤੇ ਸਟਿੰਗ ਆਪਰੇਸ਼ਨ ਤੋਂ ਬਾਅਦ ਪੁਲਿਸ ਨੇ ਸ਼ਿਕਾਇਤਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਕਾਰਵਾਈ ਦੌਰਾਨ ਮਸ਼ਹੂਰ The Visa House ਤੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਾਂਚ ਚੱਲ ਰਹੀ ਹੈ। Star News Punjabi TV ਵੱਲੋਂ ਦਿਖਾਏ ਗਏ ਸਬੂਤਾਂ ਨੇ ਇੱਕ ਵਾਰ ਫਿਰ ਇਹ ਸਾਬਤ ਕੀਤਾ ਹੈ ਕਿ ਕਿਵੇਂ ਟਰੈਵਲ ਏਜੰਸੀਜ਼ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ। ਪੁਲਿਸ ਨੇ ਵੀ ਇਸ ਗੰਭੀਰ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਜਾਂਚ ਸ਼ੁਰੂ ਕਰ ਦਿੱਤੀ ਹੈ। Star News Punjabi TV ਅੱਜ ਇੱਕ ਹੋਰ ਵੱਡਾ ਖੁਲਾਸਾ ਕਰਨ ਜਾ ਰਿਹਾ ਹੈ, The Visa King the sting operation, ਜਿਸ ਵਿੱਚ ਕੁਝ ਅਜਿਹੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਉਣਗੀਆਂ ਜੋ ਟਰੈਵਲ ਏਜੰਸੀ ਮਾਫੀਆ ਦਾ ਚਿਹਰਾ ਬੇਨਕਾਬ ਕਰਨਗੀਆਂ।
ਤੁਸੀਂ ਸਮਝੇ ਨਹੀਂ, ਸਟੇਟਮੈਂਟ ਮੈਂ ਬਣਾ ਸਕਦੀ ਹਾਂ ਜੋ ਇਸ ਟਾਈਮ ਚੱਲ ਰਿਹਾ। ਪਹਿਲਾਂ ਅਸੀਂ ਫੰਡ ਵੀ ਸ਼ੋਅ ਕਰੀਦੇ ਸੀਗੇ।
ਅੱਛਾ, ਅੱਛਾ।
ਤੁਸੀਂ ਉਹ ਉੱਥੇ ਕਿੰਨਾ ਆਪਾਂ ਚਾਰਜ ਦੇ ਦਾਂਗੇ ਉਹਨਾਂ ਨੂੰ, ਸਮਝ ਹਾਂ, ਇਹ ਹੈ, ਅਸੀਂ ਸਟੇਟਮੈਂਟ ਬਣਾ ਦੇਣੀ ਤੁਸੀਂ।
ਵੈਸੇ ਵੀ ਗੱਲ ਕਿ ਤੁਸੀਂ ਬਣਾ ਦੋਗੇ। ਇੱਦਾਂ ਤਾਂ ਨਹੀਂ ਕੋਈ ਮੇਰਾ ਕੋਈ ਮਤਲਬ ਮੈਸੇਜ, ਕੋਈ ਗਲਤ ਮੈਸੇਜ ਆਵੇ, ਕੋਈ ਹੁੰਦਾ ਨਕਲੀ ਡਾਕੂਮੈਂਟ ਜਾਂ ਕੁਛ ਏਦਾਂ ਦਾ ਫਸ ਜਾਵਾਂ।
ਐਸਾ ਕੁਛ ਨਹੀਂ, ਆਹ ਜਿੰਨੇ ਆ ਵੀਜ਼ੇ ਆ ਨਾ, ਇਹ ਸਭ ਇੱਥੇ ਇੱਦਾਂ ਦੇ ਬੰਦੇ ਆਉਂਦੇ, ਕੱਲਾ ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ। ਸਾਰੀ ਪ੍ਰੋਫਾਈਲ। ਹੁਣ ਕੋਈ ਪੈਕੇਜ ਕਰਦੇ 16-16, 17-17 ਲੱਖ ਰੁਪਏ ਲੈਂਦੇ ਵੀਜ਼ੇ ਤੋਂ ਬਾਅਦ। ਉਹ ਕਿੱਦਾਂ ਹੈ? ਉਹ ਕੱਲਾ ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ ਹੀ ਦਿੰਦੇ। ਸੁਣੋ ਮੇਰੀ ਗੱਲ, ਜੇ ਉਹ ਮੈਨੀਪੂਲੇਟ ਹੋਣੀ ਆ, ਕਿਉਂਕਿ ਜਿਹੜਾ ਬਿਜ਼ਨਸ ਆ ਤੁਹਾਡਾ ਮੇਨਟੇਨ ਨਹੀਂ ਕਰਨਾ, ਅਸੀਂ ਬੈਲੈਂਸ ਸ਼ੀਟਾਂ ਮੇਨਟੇਨ ਕਰਨੇ ਆ, ਕਰੰਟ ਅਕਾਊਂਟ ਮੇਨਟੇਨ ਕਰਨਾ, ਪ੍ਰੋਪਰ ਐਂਟਰੀ ਦਿਖਾਣੀ, ਸਾਨੂੰ ITR ਤੁਹਾਡੇ ਬੰਦੇ ਤੋਂ ਚਾਹੀਦੀ, ਅਸੀਂ ਮੈਨੀਪੂਲੇਟ ਕਰਨਾ।
MSME ਕਹਿ ਰਿਹਾ ਮੈਂ, ਉਹਦਾ ਵੀ ਬਣਾਉਣਾ ਪੈਣਾ।
ਉਹ ਰਜਿਸਟ੍ਰੇਸ਼ਨ ਤੁਹਾਡੀ ਹੈ ਹੀ ਨਹੀਂ ਹੈ, ਰਜਿਸਟ੍ਰੇਸ਼ਨ ਨਹੀਂ ਦੇਖਣੀ।
ਚਲੋ ਮੈਂ ਫਿਲਹਾਲ ਤੁਹਾਨੂੰ ਪਾਸਪੋਰਟ ਦੇ ਦਾਂਗਾ ਨਾਲ, ਬਾਕੀ ਤੁਸੀਂ ਆਪੇ
ਹਾਂ, ਬਾਕੀ ਜਿਹੜੀ ਥੋੜੇ ਦੋ ਚਾਰ ਪੇਪਰ ਹੈਗੇ, ਉਹ ਤੁਸੀਂ ਮੈਨੂੰ ਦੇਣਾ, ਹੋਰ ਕੁਛ ਨਹੀਂ ਕਰਨਾ।
ਓਕੇ।
ਬਾਕੀ ਤੁਹਾਡਾ ਕੰਮ ਹੈ।
ਤਕਰੀਬਨ ਕੁਛ ਨਹੀਂ ਹੈਗਾ ਫਿਲਹਾਲ।
ਅੱਛਾ ਜੀ।
ਹਾਂਜੀ, ਹਾਂਜੀ, ਉਹ ਤਾਂ ਹਾਂਜੀ।
ਹੁਣ ਜਿੱਦਾਂ ਤੁਹਾਡੇ ਕੋਲ ਹੈ ਨਹੀਂ ਸਰ, ਇਹਦੇ ਵਿੱਚ ਆਪਾਂ ਤੁਹਾਡੀ ਫਿਰ ਬਿਜ਼ਨਸ ਪ੍ਰੋਫਾਈਲ ਹੀ ਸ਼ੋਅ ਕਰਾਂਗੇ ਤੁਹਾਡੀ ਏਜ ਦੇ ਅਕੋਰਡਿੰਗ। ਠੀਕ ਹੈ ਜੀ, ਜਿਹਦੇ ਵਿੱਚ ਆਪਾਂ ਤੁਹਾਡਾ ਡਾਕੂਮੈਂਟਸ ਦੇ ਵਿੱਚ ਆਊਗਾ ਤੁਹਾਡਾ GST certificate, ਠੀਕ ਹੈ ਜੀ, GST return ਹੋ ਗਈ, ਬੈਲੈਂਸ ਸ਼ੀਟ ਹੋ ਗਈ, MSME ਹੋ ਗਿਆ, ਠੀਕ ਹੈ ਜੀ, ਲੈਟਰ ਹੈਡ ਹੋ ਗਿਆ, ਵਿਜ਼ਿਟਿੰਗ ਕਾਰਡ, ਫਰਮ ਸਟੈਂਪ ਤੇ FNB ਜਿਹੜਾ ਜੋ ਵੀ ਆਪਸ਼ਨਲ ਹੈਗਾ ਜੀ, ਤੇ ਇੱਕ ਤੁਹਾਡਾ FSSAI, ਜੇ ਆਪਾਂ ਇਹ ਸ਼ੋਅ ਕਰਾਂਗੇ ਤੇ FSSAI ਦਾ ਸਰਟੀਫਿਕੇਟ ਵੀ ਲੱਗਣਾ ਸਰ ਆਪਣਾ ਨਾ, ਫੂਡ ਸੇਫਟੀ ਦਾ ਹੁੰਦਾ ਹਾਂਜੀ, ਹਾਂਜੀ ਸਰ, ਡਾਕੂਮੈਂਟਸ ਵਗੈਰਾ ਫਿਰ ਕਰਵਾ ਦਾਂਗੇ ਸਰ।
ਇਹ ਫਿਰ ਬਣਾ ਦੋਗੇ ਨਾ ਤੁਸੀਂ ਸਾਰੇ?
ਟਰੈਵਲ ਏਜੰਟਾਂ ਕੋਲੋਂ ਰਹੋ ਸਾਵਧਾਨ। ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਬਣਾ ਰਹੇ ਨੇ ਆਪਣੀ ਠੱਗੀ ਦਾ ਸ਼ਿਕਾਰ। ਨਹੀਂ ਲੱਗ ਰਹੇ ਵਿਦੇਸ਼ ਦੇ ਵੀਜ਼ੇ, ਪਰ ਲੱਖਾਂ ਰੁਪਇਆ ਕਰ ਰਹੇ ਨੇ। ਕੀ ਤੁਸੀਂ ਵੀ ਹੋ ਚੁੱਕੇ ਹੋ ਟਰੈਵਲ ਏਜੰਟਾਂ ਦੇ ਸ਼ਿਕਾਰ? ਅਸੀਂ ਚੱਕਾਂਗੇ ਤੁਹਾਡੀ ਆਵਾਜ਼, ਨਹੀਂ ਹੋਣ ਦੇਵਾਂਗੇ ਪੈਸਾ ਖਰਾਬ। ਜਲਦ ਕਰੇਗੀ ਸਾਡੀ ਟੀਮ ਪੰਜਾਬ ਦੇ ਕੁਝ ਟਰੈਵਲ ਏਜੰਟਾਂ ਦਾ ਪਰਦਾਫਾਸ਼। ਦੇਖਦੇ ਰਹੋ ਤੁਸੀਂ Star News Punjabi TV.